ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਜੋਗੇ ਪਿੰਡ ਦੀ ਧਰਤੀ ਤੇ ਖੜੇ ਆਂਗੇ ਤੇ ਜਿੱਥੇ ਬਾਬਾ ਜੋਨੀ ਦਾ ਮਹਾਨ ਗੁਰਮਤਿ ਸਮਾਗਮ ਜਿਹੜਾ ਚੱਲ ਰਿਹਾ ਹੈਗਾ ਤੇ ਤਕਰੀਬਨ ਦੋ ਦਿਨ ਚੱਲਣਾ ਹੈਗਾ। ਅੱਜ ਪਹੁੰਚੇ ਆਪਾਂ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਅੱਗੇ ਇਕੱਠ ਦਿਖਾਉਣੇ ਆ। ਆਜੋ ਬਈ।
ਆਪ ਪਾਵਨ ਹਾਰ ਆਪੇ ਹੀ ਮਾਰਦਾ, ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਗਿਰਾਸ ਨਾਉ ਪਰਵਰਦਿਗਾਰ ਦਾ, ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਕਰਦਾ, ਨਾਉ ਪਰਵਰਦਿਗਾਰ ਦਾ। ਜਿਸ ਦੇ ਹੋਵੈ ਵੱਲ, ਜਿਸ ਦੇ ਹੋਵੈ ਵੱਲ, ਸੋ ਕਦੇ ਨਾ ਹਾਰਦਾ।
ਇਹ ਜਪਦੇ ਰਹਿਣਾ ਚਾਹੀਦਾ। ਮਹਾਰਾਜ ਕਹਿੰਦੇ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਦਿਆਂ ਹਰੇ ਹਰ ਗਾਈਐ। ਹਰ ਵੇਲੇ ਕੋਈ ਨੌਜਵਾਨ ਬੱਚਾ ਹੈ ਤਾਂ ਸਿਰੋਂ ਘੋਨਾ ਮੁੰਨਾ ਹੀ, ਥ੍ਰੀ ਵੀਲਰ ਤੇ ਬੈਠਾ ਹੈ, ਛੱਤ ਤੇ ਇਕੱਲਾ ਬੈਠਾ ਥ੍ਰੀ ਵੀਲਰ ਤੇ, ਤੇ ਇਸ ਤਰ੍ਹਾਂ ਉਹਨੇ ਹੱਥ ਕੀਤੇ ਹੋਏ ਏਦਾਂ ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਉਹਦਾ ਮੂੰਹ ਦੇਖਿਆ ਏਦਾਂ, ਜਦੋਂ ਕੋਈ ਵਾਹਿਗੁਰੂ ਉਚਾਰਦਾ ਉਹਦਾ ਮੁਖ ਪਤਾ ਲੱਗ ਜਾਂਦਾ। ਤੇ ਇਹਨੇ ਫਿਰ ਦਵਾ ਦਵ ਕੈਮਰਾ ਹੱਥ 'ਚ ਹੀ ਸੀ ਮੋਬਾਈਲ, ਇਹਨੇ ਰੀਲ ਬਣਾ ਲਈ। ਤੇ ਮੈਂ ਬੋਲਿਆ ਬਕਾਇਦਾ ਉਹਦੇ ਵਿੱਚ, ਮੈਂ ਕਿਹਾ ਵੀ ਜਿਹਨੇ ਜਪਣਾ ਨਾ ਉਹਨੇ ਸਫ਼ਰ ਕਰਦਿਆਂ ਵੀ ਜਪ ਲੈਣਾ। ਆਖੋ ਸਤਨਾਮ। ਸਰੀਰ ਛੱਡ ਗਿਆ, ਉਹ ਤਾਂ ਉਮਰਾਂ ਦੇ ਰੋਣੇ ਪੈ ਗਏ ਉਹਦੀ ਘਰਵਾਲੀ ਨੂੰ, ਉਹਦੀ ਮਾਂ ਨੂੰ। ਪੁੱਛ ਕੇ ਦੇਖੋ। ਮਤਲਬ ਕਹਿਣ ਤੋਂ ਭਾਵ ਕੋਈ ਯਾਦ ਚੇਤੇ ਵੀ ਹੈ? ਕਹਾਂ ਬਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੇ ਠਣਕਾ। ਘੜਾ ਪਿਆ ਹੋਵੇ ਨਾ, ਘੜਾ ਮਿੱਟੀ ਦਾ, ਉੱਤੇ ਮਾੜੀ ਜੀ ਠੀਕਰੀ ਮਾਰਨ ਦੀ ਲੋੜ ਹੈ, ਡਲੀ ਮਾਰਨ ਦੀ ਲੋੜ ਹੈ, ਉਦੋਂ ਹੀ ਫੁੱਟ ਜਾਂਦਾ ਹੈ, ਖਤਮ ਕਹਾਣੀ। ਉਹ ਸੱਚੇ ਪਰਵਰਦਿਗਾਰ ਉਸ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹਰ ਵੇਲੇ। ਇੱਕ ਵਾਰ ਉਚਾਰਨ ਕਰੋ ਸ਼੍ਰੀ ਸਾਧ ਸੰਗਤ। ਇੱਧਰ ਨਾ ਪਿੱਲਰ ਆ ਰਿਹਾ ਵਿਚਾਲੇ, ਮਾਫ ਕਿਹਨੇ ਕਹਿ ਦਿੱਤਾ? ਇਹ ਕੂੜ ਦੀ ਚਮਕ ਦਮਕ ਥੋੜੇ ਦਿਨ ਹੈ, ਧੁੰਦ ਥੋੜੇ ਦਿਨ ਲੁਕੋ ਲੈਂਦੀ ਹੈ ਸੂਰਜ ਨੂੰ, ਪਰ ਆਖਰ ਫੇਰ ਲਿਸ਼ਕਦਾ ਹੈ। ਸੱਚ ਤਾਂ ਐਦਾਂ ਲਿਸ਼ਕਦਾ ਹੈ, ਸਿਰ ਚੜ੍ਹ ਕੇ ਬੋਲਦਾ।
ਆਓ ਇੱਕ ਵਾਰੀ ਪੜ੍ਹੀਏ, ਫਿਰ ਮੈਂ ਵਿਚਾਰ ਕਰਾਂਗਾ। ਧੰਨ ਗੁਰੂ ਤੇਗ ਬਹਾਦਰ, ਸਾਰੇ ਆਖੋ ਧੰਨ ਗੁਰੂ ਤੇਗ ਬਹਾਦਰ, ਫੇਰ ਆਖੋ ਧੰਨ ਗੁਰੂ। ਤੇ ਨਾਲ ਉਹਨਾਂ ਦੇ ਸੀ ਤਿੰਨ ਸਕੇ ਭਰਾ, ਤਿੰਨੇ ਭਾਈ ਸੀ ਉਹ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ। ਆ ਸਾਲ ਸਾਰਾ ਥਾਂ ਥਾਂ ਸਮਾਗਮ ਚੱਲਦੇ ਐ। ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਹੋ ਗਿਆ। ਦੁਨੀਆ ਦੇ ਛੱਡ ਕੇ ਤੇਰੇ ਦਰ ਆਏ ਮਾਲਕਾ। ਦੇਖਾਂ ਤੁਹਾਡੀ ਆਵਾਜ਼ ਆਉਂਦੀ ਮੇਰੇ ਤੱਕ, ਬੋਲੋ। ਦਰ ਸਾਰੀ ਦੁਨੀਆ ਦੇ, ਹਾਂ, ਦਰ ਸਾਰੀ ਦੁਨੀਆ ਦੇ ਛੱਡ ਕੇ ਦਰ ਸਾਰੀ ਦੁਨੀਆ ਦੇ ਛੱਡ ਕੇ ਤੇਰੇ ਦਰ ਆਏ ਮਾਲਕਾ, ਤੇਰੇ ਦਰ ਆਏ ਮਾਲਕਾ। ਦਰ ਸਾਰੀ ਦੁਨੀਆ ਦੇ, ਦਰ ਸਾਰੀ ਦੁਨੀਆ ਛੱਡ ਕੇ ਤੇਰੇ ਦਰ ਆਏ ਮਾਲਕਾ।
ਦੋ ਬੰਦੇ ਦੇ ਆਪਾਂ ਤੁਹਾਨੂੰ ਰੂਬਰੂ ਕਰਾਉਣਾ ਭੁੱਲ ਗਏ। ਆਪਣਾ ਛੋਟਾ ਭਾਈ ਆ, ਆਪਣਾ ਯਾਰ ਮਿੱਤਰ ਆ, ਤੇ ਪਹਿਲੀ ਵਾਰ ਆਪਣੇ ਨਾਲ ਦੀਵਾਨ ਤੇ ਆਏ ਆ। ਤੇ ਕਿਵੇਂ ਲੱਗਿਆ ਜੀ ਆਪਾਂ ਨੂੰ ਬਾਬੇ ਦਾ ਦੀਵਾਨ ਸੁਣ ਕੇ?
ਬਹੁਤ ਵਧੀਆ ਲੱਗਿਆ ਜੀ ਜਵਾਨ ਦੀਵਾਨ ਬਾਬੇ ਜੋਨੀ ਦਾ।
ਹਾਂ,
ਇੱਥੇ ਬਹੁਤ ਸੰਗਤ ਆਈ ਹੋਈ ਆ, ਬਹੁਤ ਵਧੀਆ ਦੀਵਾਨ।
ਤੇ ਜੀਜੂ ਪੂਰਾ ਲੱਗਿਆ?
ਕਿਵੇਂ ਜੀ?
ਜੀਜੂ ਪੂਰਾ ਲੱਗਿਆ?
ਹਾਂਜੀ, ਪੂਰਾ ਹੀ ਜਾਣ ਨੂੰ ਜੀ ਨਹੀਂ ਕਰ ਰਿਹਾ ਜੀ।
ਹਾਂਜੀ, ਕਿਵੇਂ ਲੱਗਿਆ ਜੀਜੂ, ਪੂਰਾ ਲੱਗਿਆ? ਇਹ ਸਾਡਾ ਬੰਦਾ ਤਾਂ ਜਮਾ ਨਹੀਂ ਜਾਂਦਾ ਹੁੰਦਾਗਾ ਕਿਸੇ ਧਾਰਮਿਕ ਸਥਾਨ ਤੇ ਦੀਵਾਨ ਤੇ, ਪਰ ਇਹਦਾ ਜਾਣ ਨੂੰ ਜੀ ਨਹੀਂ ਕਰਦਾ ਸੀ ਅਸਲ ਦੇ ਵਿੱਚ। ਕਿਉਂ, ਐਵੇਂ ਹੀ ਗੱਲ? ਵਧੀਆ ਸੀ ਪ੍ਰੋਗਰਾਮ ਹੈ?
ਉਹ ਸਹੀ ਸੀਗਾ, ਬੰਬ ਸੀ।
ਹੈ ਜਮਾ ਇੱਕ ਨੰਬਰ, ਪੂਰੀਆਂ ਗੱਲਾਂ ਸੀ ਸੁਣਨ ਵਾਲੀਆਂ ਹਨਾ। ਕੱਲ੍ਹ ਨੂੰ ਫੇਰ ਆਵਾਂਗੇ ਆਪਾਂ।
ਕੱਲ੍ਹ ਨੂੰ ਆਵਾਂਗੇ।
ਠੀਕ ਹੈ ਜੀ। ਤਕਰੀਬਨ ਜਿਹੜਾ ਸਮਾਂ ਹੈਗਾ ਹੁਣ ਦਸ ਵੱਜ ਚੁੱਕੇ ਹੈਗੇ ਤੇ ਘਰੋਂ ਫੋਨ ਫਾਨ ਵਾਹਵਾ ਆਈ ਜਾਂਦੇ ਆ। ਮੋਟਰਸਾਈਕਲ 'ਤੇ ਅਸੀਂ ਆਏ ਸੀਗੇ ਤਿੰਨ ਬੰਦੇ, ਤਾਂ ਕਰਕੇ ਸਾਨੂੰ ਜਾਣਾ ਪੈ ਰਿਹਾ। ਤੇ ਵਧੀਆ ਲੱਗਿਆ ਤੇ ਤੁਹਾਨੂੰ ਵੀ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।